ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ ਦੋਸਤੋ, ਮੈਂ ਹਾਂ ਤੁਹਾਡਾ ਆਪਣਾ ਗੁਰਵਿੰਦਰ ਸਿੰਘ। ਤੁਸੀਂ ਦੇਖ ਰਹੇ ਹੋ ਬਾਜਵਾ ਐਂਡ ਸੰਧੂ ਵਲੌਗ। ਅੱਜ ਦੇ ਵਲੌਗ ਦੇ ਵਿੱਚ ਕੈਨੇਡਾ ਦੇ ਪ੍ਰੋਸੈਸਿੰਗ ਟਾਈਮ ਨੂੰ ਲੈ ਕੇ ਡਿਸਕਸ਼ਨ ਕਰਨਾ ਹੈ। ਭਾਵੇਂ ਤੁਸੀਂ ਫਾਈਲ ਇੰਡੀਆ ਤੋਂ ਅਪਲਾਈ ਕੀਤੀ ਹੈ ਕੈਨੇਡਾ ਦੇ ਲਈ, ਭਾਵੇਂ ਇੰਡੀਆ ਤੋਂ ਇਲਾਵਾ ਪਾਕਿਸਤਾਨ, ਦੁਬਈ, ਬਹਿਰੀਨ, ਸਿੰਗਾਪੁਰ, ਆਸਟ੍ਰੇਲੀਆ ਜਾਂ ਯੂਕੇ ਤੋਂ ਅਪਲਾਈ ਕੀਤੀ ਹੈ, ਤਾਂ ਤੁਹਾਡੇ ਲਈ ਅੱਜ ਦੀ ਵੀਡੀਓ ਇੰਪੋਰਟੈਂਟ ਹੋਣ ਵਾਲੀ ਹੈ। ਇਸ ਤੋਂ ਇਲਾਵਾ ਗੱਲ ਕਰਾਂਗੇ ਵਰਕ ਪਰਮਿਟ ਦੀ, ਗੱਲ ਕਰਾਂਗੇ ਟੂਰਿਸਟ Visitor Visa ਦੀ, ਸਟੱਡੀ ਪਰਮਿਟ ਦੀ ਤੇ ਨਾਲ ਦੀ ਨਾਲ ਹੀ ਸੁਪਰ Visa ਦੀ, ਕਿ ਜੇਕਰ ਤੁਸੀਂ ਇਸ ਦੇ ਲਈ ਫਾਈਲਿੰਗ ਕੀਤੀ ਹੈ ਕੈਨੇਡਾ ਵਾਸਤੇ ਤਾਂ ਤੁਹਾਡਾ ਪ੍ਰੋਸੈਸਿੰਗ ਟਾਈਮ ਕੀ ਹੋ ਸਕਦਾ ਹੈ। ਆਫਟਰ Biometric ਪ੍ਰੋਸੈਸਿੰਗ ਟਾਈਮ ਤੁਹਾਡਾ ਕਾਊਂਟ ਹੁੰਦਾ ਹੈ ਜੇਕਰ ਤੁਸੀਂ ਫਰੈਸ਼ ਫਾਈਲ ਲਗਾਈ ਹੈ। ਜੇਕਰ ਤੁਸੀਂ ਰਿਫਿਊਜ਼ਲ ਤੋਂ ਬਾਅਦ ਫਾਈਲਿੰਗ ਕਰ ਰਹੇ ਹੋ ਤਾਂ ਤੁਹਾਡਾ ਪ੍ਰੋਸੈਸਿੰਗ ਟਾਈਮ ਜਿਹੜਾ ਹੈ ਉਹ Biometric ਅਪਡੇਟ ਹੋਣ ਤੋਂ ਬਾਅਦ ਸ਼ੁਰੂ ਹੁੰਦਾ ਹੈ। ਜਿਹੜਾ ਪ੍ਰੋਸੈਸਿੰਗ ਟਾਈਮ ਤੁਹਾਡੇ ਨਾਲ ਡਿਸਕਸ ਕਰਨਾ ਹੈ, ਉਹ canada dot C A ਯਾਨੀ ਕਿ ਆਫੀਸ਼ੀਅਲ ਵੈਬਸਾਈਟ ਦੇ ਹਿਸਾਬ ਦੇ ਨਾਲ ਤੇ ਨਾਲ ਦੀ ਨਾਲ ਹੀ ਪ੍ਰੈਕਟੀਕਲੀ ਰਿਜ਼ਲਟ ਕਿਵੇਂ ਦੇ ਆ ਰਹੇ ਨੇ, ਉਸ ਬਾਰੇ ਡਿਸਕਸ਼ਨ ਕਰਨਾ ਹੈ। ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੱਧ ਤੋਂ ਵੱਧ ਸ਼ੇਅਰ ਕਰੋ, ਕਿਉਂਕਿ ਤੁਹਾਡਾ ਆਪਣਾ ਇੰਡੀਪੈਂਡੈਂਟ ਪਲੇਟਫਾਰਮ ਹੈ ਜਿੱਥੇ ਅਸੀਂ Visa ਫਾਈਲਿੰਗ ਨਹੀਂ ਕਰਦੇ। ਮਕਸਦ ਤੁਹਾਡੇ ਸਾਹਮਣੇ ਸਹੀ, ਅਥੈਂਟਿਕ ਤੇ ਰਿਐਲਿਟੀ ਰੱਖਣਾ ਹੁੰਦਾ ਹੈ, ਪ੍ਰਮੋਸ਼ਨਲ ਕੰਟੈਂਟ ਤਿਆਰ ਕਰਨਾ ਨਹੀਂ। ਟਿਪਸ ਨੂੰ ਐਸਓਪੀ ਹੈਲਪ ਚਾਹੁੰਦੇ ਹੋ, ਆਪਣੀ ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ ਜਾਂ ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਤਾਂ welcome ਹੈ। ਅਸੀਂ Visa ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਵੀਡੀਓ ਸ਼ੁਰੂ ਕਰ ਲੈਂਦੇ ਹਾਂ। ਦਰਅਸਲ ਕੈਨੇਡਾ ਦੇ ਲਈ ਪ੍ਰੋਸੈਸਿੰਗ ਟਾਈਮ ਜੇਕਰ ਇੰਡੀਆ ਤੋਂ ਆਪਾਂ ਗੱਲ ਕਰੀਏ ਤਾਂ ਡੇ ਬਾਈ ਡੇ ਇੰਕਰੀਜ਼ ਹੋ ਰਿਹਾ ਸੀਗਾ, ਪਰ ਹੁਣ ਅੱਜ ਦੀ ਵੀਡੀਓ ਦੇ ਵਿੱਚ ਇੱਕ ਪੋਜ਼ਿਟਿਵ ਗੱਲ ਇਹ ਹੈ ਕਿ ਵਿਜ਼ਟਰ Tourist Visa ਦਾ ਪ੍ਰੋਸੈਸਿੰਗ ਟਾਈਮ ਪਹਿਲਾਂ ਨਾਲੋਂ ਥੋੜਾ ਜਿਹਾ, ਬਹੁਤ ਜ਼ਿਆਦਾ ਫਰਕ ਨਹੀਂ ਪਿਆ, ਬਟ ਥੋੜਾ ਜਿਹਾ ਘਟਿਆ ਜ਼ਰੂਰ ਹੈ। ਸੋ ਸ਼ੁਰੂ ਕਰ ਲੈਂਦੇ ਹਾਂ ਵੀਡੀਓ। ਇਹਦੇ ਵਿੱਚ ਬਿਜ਼ਨਸ ਤੇ ਵਰਕਿੰਗ ਡੇਜ਼ ਕਾਊਂਟ ਹੁੰਦੇ ਨੇ, ਇਹਦੇ ਵਿੱਚ ਸੈਟਰਡੇ, ਸੰਡੇ ਤੇ ਹੌਲੀਡੇ ਕਾਊਂਟ ਨਹੀਂ ਹੁੰਦੇ, ਧਿਆਨ ਰੱਖਣਾ ਹੈਗਾ। ਤੇ Biometric ਤੋਂ ਬਾਅਦ ਤੁਹਾਡਾ ਪ੍ਰੋਸੈਸਿੰਗ ਟਾਈਮ ਕਾਊਂਟ ਹੁੰਦਾ, ਜਿਹੜੇ ਮੈਂ ਦਿਨ ਦੱਸਾਂਗਾ। ਹੁਣ ਇੰਡੀਆ ਤੋਂ ਪਹਿਲਾਂ ਆਪਾਂ ਵਿਜ਼ਟਰ Tourist Visa ਦੀ ਗੱਲ ਕਰ ਲੈਂਦੇ ਹਾਂ। ਇੰਡੀਆ ਤੋਂ ਇੱਕ ਸੌ ਤੇਰਾਂ ਦਿਨ ਦਾ ਟਾਈਮ canada dot C A ਦੇ ਹਿਸਾਬ ਨਾਲ ਲੱਗ ਰਿਹਾ ਹੈ ਤੇ ਜੇਕਰ ਪ੍ਰੈਕਟੀਕਲੀ ਜਾਂਦੇ ਆਪਾਂ ਤਾਂ ਕਿਸੇ ਦਾ ਰਿਜ਼ਲਟ ਬਹੁਤ ਅਰਲੀ ਯਾਨੀ ਕਿ ਮਹੀਨੇ ਡੇਢ ਮਹੀਨੇ ਦੇ ਵਿੱਚ ਵੀ ਆ ਰਿਹਾ ਹੈ, ਪਰ ਜ਼ਿਆਦਾਤਰ ਰਿਜ਼ਲਟ ਜਿਹੜੇ ਆ ਉਹ ਜ਼ਿਆਦਾ ਡਿਲੇ ਹੋ ਰਹੇ ਨੇ, ਯਾਨੀ ਕਿ ਸਿਰਫ ਪੱਚੀ ਤੀਹ ਪਰਸੈਂਟ ਰਿਜ਼ਲਟ ਹੀ ਇਦਾਂ ਦੇ ਨੇ ਜਿਹੜੇ ਮਹੀਨੇ ਡੇਢ ਮਹੀਨੇ ਦੇ ਵਿੱਚ ਆ ਰਹੇ ਨੇ। ਬਾਕੀ ਸੱਤਰ ਪਰਸੈਂਟ ਰਿਜ਼ਲਟ ਜਿਹੜੇ ਉਹ ਮਹੀਨੇ ਡੇਢ ਮਹੀਨੇ ਤੋਂ ਜ਼ਿਆਦਾ ਡਿਲੇ ਹੋ ਰਹੇ ਨੇ। ਇਹ ਇੰਡੀਆ ਤੋਂ ਹੈ। ਉਸ ਤੋਂ ਬਾਅਦ ਪਾਕਿਸਤਾਨ ਤੋਂ ਉਨੱਤੀ ਦਿਨ ਦਾ ਟਾਈਮ ਹੈ, ਦੁਬਈ ਤੋਂ ਟਾਈਮ ਤੀਹ ਦਿਨ ਦਾ ਹੈ ਤੇ ਯੂਕੇ ਤੋਂ ਟਾਈਮ ਤਿੰਨ ਸੌ ਛਿਹੱਤਰ ਦਿਨ ਯਾਨੀ ਤਿੰਨ ਸੌ ਛਿਹੱਤਰ ਡੇ ਦਾ, ਆਸਟ੍ਰੇਲੀਆ ਤੋਂ ਵੀਹ ਡੇਜ਼ ਦਾ, ਬਹਿਰੀਨ ਤੋਂ ਚਾਲੀ ਦਿਨ ਦਾ ਤੇ ਸਿੰਗਾਪੁਰ ਦੇ ਵੀਜ਼ੇ ਜਿਹੜੇ ਆ ਉਹ ਉੱਨੀ ਦਿਨ ਦੇ ਵਿੱਚ ਆ ਰਹੇ ਨੇ ਜੇਕਰ ਤੁਸੀਂ ਸਿੰਗਾਪੁਰ ਤੋਂ ਫਾਈਲ ਲਗਾਈ ਹੈ ਕੈਨੇਡਾ ਵਾਸਤੇ। ਸੋ ਇਹ ਬਹੁਤ ਇੰਪੋਰਟੈਂਟ ਹੈ। ਇੰਡੀਆ ਤੋਂ ਤੁਹਾਨੂੰ ਪ੍ਰੈਕਟੀਕਲ ਟਾਈਮ ਦੱਸਤਾ। ਇੰਡੀਆ ਤੋਂ ਇਲਾਵਾ ਦੁਬਈ ਦੇ ਵੀਜ਼ੇ ਬਹੁਤ ਫਾਸਟ ਆ ਰਹੇ ਨੇ, ਇੱਕ ਮਹੀਨੇ ਦੇ ਵਿੱਚ ਵਿੱਚ ਮੋਸਟਲੀ ਵੀਜ਼ੇ ਆ ਜਾਂਦੇ ਅੱਸੀ ਪਰਸੈਂਟ, ਤੇ ਨਾਲ ਹੀ ਪਾਕਿਸਤਾਨ ਦੇ ਵੀਜ਼ੇ ਵੀ ਕਾਫੀ ਫਾਸਟ ਆ ਰਹੇ ਨੇ, ਪਰ ਦੂਜਿਆਂ ਦਾ ਪ੍ਰਿਡਿਕਟ ਕਰਨਾ ਥੋੜਾ ਔਖਾ ਹੁੰਦਾ ਕਿਉਂਕਿ ਉਧਰੋਂ ਕਾਲਸ ਘੱਟ ਆਉਂਦੀਆਂ ਨੇ।
ਉਸ ਤੋਂ ਬਾਅਦ ਗੱਲ ਕਰ ਲੈਂਦੇ ਆ ਸਟੱਡੀ ਪਰਮਿਟ ਦੀ। ਇੰਡੀਆ ਤੋਂ ਅੱਠ ਵੀਕ ਦਾ ਟਾਈਮ ਲੱਗ ਰਿਹਾ ਹੈ, ਯਾਨੀ ਕਿ ਅੱਠ ਵੀਕ ਦੇ ਵਿੱਚ ਰਿਜ਼ਲਟ ਆ ਰਹੇ ਨੇ ਤੇ ਜੇ ਪ੍ਰੈਕਟੀਕਲੀ ਆਪਾਂ ਜਾਂਦੇ ਆ ਤਾਂ ਮਹੀਨੇ ਡੇਢ ਮਹੀਨੇ ਦੇ ਵਿੱਚ ਮੋਸਟ ਆਫ ਰਿਜ਼ਲਟ ਆ ਰਹੇ ਨੇ। ਕੁਝ ਕੁ ਕੇਸਿਸ ਨੇ ਜਿਹੜੇ ਡਿਲੇ ਹੋ ਰਹੇ ਨੇ। ਉਸ ਤੋਂ ਬਾਅਦ ਪਾਕਿਸਤਾਨ ਤੋਂ ਤੇਰਾਂ ਵੀਕ ਦਾ ਟਾਈਮ ਲੱਗ ਰਿਹਾ ਹੈ ਤੇ ਜੇਕਰ ਆਪਾਂ ਗੱਲ ਕਰੀਏ ਵਰਕ ਪਰਮਿਟ ਦੀ, ਵਰਕ ਪਰਮਿਟ ਦਾ ਪ੍ਰੋਸੈਸਿੰਗ ਟਾਈਮ ਜਿਉਂ ਦਾ ਤਿਉਂ ਬਣਿਆ ਹੋਇਆ ਜੇਕਰ ਇੰਡੀਆ ਦੀ ਗੱਲ ਕਰ ਲਈਏ ਆਪਾਂ, ਕਿਉਂਕਿ ਇੰਡੀਆ ਤੋਂ ਜਿਹੜਾ ਵਰਕ ਪਰਮਿਟ ਦਾ ਟਾਈਮ ਹੈ ਉਹ ਅਠਾਈ ਵੀਕ ਦਾ ਪਹਿਲਾਂ ਲਿਖਿਆ ਹੋਇਆ ਸੀਗਾ Canada dot C A ਤੇ, ਉਹੀ ਪ੍ਰੋਸੈਸਿੰਗ ਟਾਈਮ ਹੈ ਤੇ ਪ੍ਰੈਕਟੀਕਲੀ ਵੀ ਇਹਦੇ ਰਿਜ਼ਲਟ ਚਾਰ ਤੋਂ ਛੇ ਮਹੀਨੇ ਲੈ ਰਹੇ ਨੇ। ਜ਼ਿਆਦਾਤਰ ਰਿਜ਼ਲਟ ਜਿਹੜੇ ਉਹ ਡਿਲੇ ਹੋ ਰਹੇ ਨੇ, ਬਹੁਤ ਘੱਟ ਰਿਜ਼ਲਟ, ਸਿਰਫ ਤੀਹ ਪਰਸੈਂਟ ਰਿਜ਼ਲਟ ਨੇ ਜਿਹੜੇ ਤਿੰਨ ਮਹੀਨੇ ਜਾਂ ਸਾਢੇ ਤਿੰਨ ਮਹੀਨੇ ਦੇ ਵਿੱਚ ਆ ਰਹੇ ਨੇ। ਹਾਂ, ਪ੍ਰਾਇਓਰਟਾਈਜ਼ ਕੀਤੀਆਂ ਗਈਆਂ ਐਪਲੀਕੇਸ਼ਨ ਜਿਹੜੀਆਂ ਨੇ ਉਹਨਾਂ ਦੇ ਰਿਜ਼ਲਟ ਥੋੜਾ ਜਿਹਾ ਫਾਸਟ ਨੇ, ਉਹਨਾਂ ਦੀ ਪ੍ਰੋਸੈਸਿੰਗ ਥੋੜੀ ਤੇਜ਼ ਹੈ। ਪਾਕਿਸਤਾਨ ਤੋਂ ਉੱਨੀ ਵੀਕ ਦਾ ਟਾਈਮ ਲੱਗ ਰਿਹਾ ਵਰਕ ਪਰਮਿਟ ਵਾਸਤੇ ਤੇ ਬਾਈ ਵੀਕ ਦਾ ਟਾਈਮ ਲੱਗ ਰਿਹਾ ਹੈ ਦੁਬਈ ਤੋਂ, ਯੂ ਏ ਈ ਤੋਂ, ਤੇ ਯੂਨਾਈਟਿਡ ਕਿੰਗਡਮ ਯਾਨੀ ਯੂਕੇ ਤੋਂ ਲੱਗ ਰਿਹਾ ਚੌਦਾਂ ਵੀਕ ਦਾ ਟਾਈਮ, ਗਿਆਰਾਂ ਵੀਕ ਦਾ ਟਾਈਮ ਆਸਟ੍ਰੇਲੀਆ ਤੋਂ ਲੱਗ ਰਿਹਾ, ਪੰਦਰਾਂ ਵੀਕ ਦਾ ਟਾਈਮ ਜਿਹੜਾ ਉਹ ਸਿੰਗਾਪੁਰ ਤੋਂ ਲੱਗ ਰਿਹਾ। ਇਹ ਵਰਕ ਪਰਮਿਟ ਦੇ ਹਾਲਾਤ ਜਿਹੜੇ ਆ ਉਹ ਤੁਹਾਡੇ ਨਾਲ ਸ਼ੇਅਰ ਕੀਤੇ ਆ। ਹੁਣ ਆ ਜਾਂਦੇ ਸੁਪਰ Visa ਤੇ। ਜੇਕਰ ਪੇਰੈਂਟਸ, ਗ੍ਰੈਂਡ ਪੇਰੈਂਟਸ ਦੀ ਗੱਲ ਕਰ ਲਈਏ, ਸੁਪਰ Visa ਉਹਨਾਂ ਨੂੰ ਦਿੱਤਾ ਜਾਂਦਾ ਹੈ ਤੇ ਸੁਪਰ Visa ਵਾਸਤੇ ਥੋੜੀਆਂ ਰਿਕੁਆਇਰਮੈਂਟ ਵੱਖਰੀਆਂ ਹੁੰਦੀਆਂ ਨੇ। ਸੋ ਜੇਕਰ ਤੁਹਾਡਾ ਬੱਚਾ ਕੈਨੇਡਾ ਵਿੱਚ ਪੀਆਰ ਹੈ ਤਾਂ ਉਹ ਤੁਹਾਨੂੰ ਸੁਪਰ ਵੀਜ਼ੇ ਤੇ ਸਪਾਂਸਰ ਕਰ ਸਕਦਾ ਹੈ, ਪਰ ਉਹਦੀ ਕੁਝ ਟਰਮਸ ਕੰਡੀਸ਼ਨਸ ਹੁੰਦੀਆਂ ਨੇ। ਉਹਦੇ ਉੱਤੇ ਮੈਂ ਇੱਕ ਸਪੈਸ਼ਲ ਵੀਡੀਓ ਬਣਾਣੀ, ਬਹੁਤ ਕਾਲਸ ਇਸ ਟੌਪਿਕ ਤੇ ਆਉਂਦੀਆਂ ਨੇ, ਇਹ ਤੇ ਮੈਂ ਇੱਕ ਵੀਡੀਓ ਬਣਾਵਾਂਗਾ ਕਿ ਰਿਕੁਆਇਰਮੈਂਟ ਕੀ ਹੁੰਦੀ ਹੈ। ਇੱਕ ਸੌ ਸਤਾਰਾਂ ਦਿਨ ਦਾ ਪ੍ਰੋਸੈਸਿੰਗ ਟਾਈਮ ਜਿਹੜਾ ਉਹ ਚੱਲ ਰਿਹਾ ਹੈ Canada dot C A ਦੇ ਹਿਸਾਬ ਨਾਲ, ਯਾਨੀ Tourist Visa ਤੋਂ ਵੀ ਜ਼ਿਆਦਾ, ਤੇ ਵਾਕਈ ਤਿੰਨ ਮਹੀਨੇ, ਦੋ ਤਿੰਨ ਮਹੀਨੇ ਲੈ ਰਹੇ ਨੇ ਸੁਪਰ Visa ਦੇ ਰਿਜ਼ਲਟ। ਜੇ ਰੀ ਐਗਜ਼ਾਮੀਨੇਸ਼ਨ ਵਾਸਤੇ ਸੱਦ ਲੈਣ, ਯਾਨੀ ਦੁਬਾਰਾ ਮੈਡੀਕਲ ਜੇਕਰ ਤੁਹਾਨੂੰ ਬੁਲਾ ਲਿਆ ਜਾਵੇ, ਤੁਹਾਡਾ ਐਕਸ-ਰੇ ਜਾਂ ਸਪੂਟਮ ਟੈਸਟ ਵਗੈਰਾ ਦੁਬਾਰਾ ਕਿਹਾ ਜਾਵੇ ਕਰਾਉਣ ਵਾਸਤੇ, ਤਾਂ ਉਸ ਕੰਡੀਸ਼ਨ ਦੇ ਵਿੱਚ ਕਈ ਵਾਰੀ Visa ਜਿਹੜਾ ਉਹ ਪੰਜ ਪੰਜ ਛੇ ਛੇ ਮਹੀਨੇ ਵੀ ਲੈ ਰਿਹਾ। ਸੁਪਰ ਵੀਜ਼ੇ ਦੀ ਗੱਲ ਕਰ ਰਹੇ ਹਾਂ। ਪਾਕਿਸਤਾਨ ਤੋਂ ਇੱਕ ਸੌ ਛੱਤੀ ਵੀਕ ਦਾ ਟਾਈਮ ਜਿਹੜਾ ਉਹ ਸੁਪਰ Visa ਵਾਸਤੇ ਲੱਗ ਰਿਹਾ। ਹੁਣ ਇੱਕ ਜ਼ਰੂਰੀ ਅਪਡੇਟ ਇਹ ਹੈ ਕਿ ਜਿਨ੍ਹਾਂ ਦੇ ਵੀ ਟੂਰ ਪਲਾਨ ਐਕਸਪਾਇਰ ਹੋ ਗਏ ਨੇ, ਯਾਨੀ ਕਿ ਜਿਨ੍ਹਾਂ ਨੇ ਫਾਈਲ ਲਗਾਈ ਸੀ ਉਦੋਂ ਦੇ ਪ੍ਰੋਸੈਸਿੰਗ ਟਾਈਮ ਦੇ ਹਿਸਾਬ ਦੇ ਨਾਲ, ਪਰ ਜਿਹੜਾ ਪ੍ਰੋਸੈਸਿੰਗ ਟਾਈਮ ਸੀਗਾ ਉਹ ਤੋਂ ਜ਼ਿਆਦਾ ਟਾਈਮ ਹੋ ਗਿਆ, ਜਿਹੜਾ ਉਹਨਾਂ ਦਾ ਟੂਰ ਪਲਾਨ ਸੀ ਉਹ ਟੂਰ ਪਲਾਨ ਨਿਕਲ ਚੁੱਕਾ, ਐਕਸਪਾਇਰ ਹੋ ਗਿਆ, ਤਾਂ ਉਹਨਾਂ ਨੂੰ ਆਪਣਾ ਟੂਰ ਪਲਾਨ ਅਪਡੇਟ ਜ਼ਰੂਰ ਕਰਨਾ ਚਾਹੀਦਾ। ਜੇ ਨਹੀਂ ਕਰਦੇ ਤੇ ਰਿਜ਼ਲਟ ਤੇ ਨੈਗੇਟਿਵ ਅਸਰ ਪੈਣ ਦੇ ਚਾਂਸਸ ਪੂਰੇ ਪੂਰੇ ਹੁੰਦੇ ਨੇ। ਸੋ ਉਮੀਦ ਕਰਦਾ ਵਲੌਗ ਪਸੰਦ ਆਇਆ ਹੋਵੇਗਾ। ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੱਧ ਤੋਂ ਵੱਧ ਸ਼ੇਅਰ ਕਰੋ। ਇਹ ਤੁਹਾਡਾ ਆਪਣਾ ਇੰਡੀਪੈਂਡੈਂਟ ਪਲੇਟਫਾਰਮ ਹੈ ਜਿੱਥੇ ਅਸੀਂ Visa ਫਾਈਲਿੰਗ ਨਹੀਂ ਕਰਦੇ। ਮਕਸਦ ਤੁਹਾਡੇ ਸਾਹਮਣੇ ਸਹੀ, ਅਥੈਂਟਿਕ ਤੇ ਰਿਐਲਿਟੀ ਰੱਖਣਾ ਹੁੰਦਾ ਹੈ, ਪ੍ਰਮੋਸ਼ਨਲ ਕੰਟੈਂਟ ਤਿਆਰ ਕਰਨਾ ਨਹੀਂ। ਜੇ ਤੁਸੀਂ ਤੁਹਾਡਾ ਐਸਓਪੀ ਹੈਲਪ ਚਾਹੁੰਦੇ ਹੋ, ਆਪਣੀ ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ, ਫ੍ਰੈਂਚ ਦੀ ਆਨਲਾਈਨ ਕਲਾਸਿਸ ਲਗਾਉਣਾ ਚਾਹੁੰਦੇ ਹੋ ਤਾਂ welcome. ਅਸੀਂ Visa ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਚੈਨਲ ਨੂੰ ਸਬਸਕ੍ਰਾਈਬ ਕਰੋ, ਜਿੰਨਾ ਹੋ ਸਕੇ ਵੱਧ ਤੋਂ ਵੱਧ ਸ਼ੇਅਰ ਕਰੋ। ਧੰਨਵਾਦ।